ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਣੀ ਹੈਗੀ ਹੈ ਜੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਪੈਂਦੀ ਹੈ ਬਾਘਾ ਪੁਰਾਣਾ। ਬਾਈ ਲਵਪ੍ਰੀਤ ਕੋਲੇ ਪਹੁੰਚੇ ਆ। ਬਾਈ ਕੋਲੇ ਅੱਜ ਹੈਗੇ ਪੰਜ ਛੇ ਨਗ ਹੈਗੇ ਵੱਛੀਆਂ ਦੇ, ਬਹੁਤ ਸੋਹਣੀਆਂ ਵੱਛੀਆਂ ਟੌਪ ਦੀਆਂ, ਤੇ ਦੋ ਹੈਗੀਆਂ ਗਾਵਾਂ, ਇੱਕ ਸੂਈ ਵੀ ਹੈ ਪਹਿਲਾ ਸੂਆ ਤੇ ਇੱਕ ਹੈਗੀ ਹੈ ਗੱਭਣ। ਬਾਕੀ ਜਾਣਕਾਰੀ ਵੱਛੀਆਂ ਪ੍ਰਤੀ ਤੇ ਗਾਵਾਂ ਪ੍ਰਤੀ ਬਾਈ ਤੋਂ ਲਵਾਂਗੇ। ਤੇ ਸਭ ਤੋਂ ਪਹਿਲਾਂ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਫੇਸਬੁੱਕ ਤੇ ਪੇਜ ਨੂੰ ਵੀਰੋ ਸਾਰੇ ਫੋਲੋ ਕਰ ਲਓ। ਤੇ ਬਾਕੀ ਗੱਲਬਾਤ ਆਪਾਂ ਲਵਪ੍ਰੀਤ ਦੇ ਨਾਲ ਕਰਾਵਾਂਗੇ, ਤੁਹਾਡੀ ਮਿਲਾਉਂਦੇ ਲਵਪ੍ਰੀਤ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ ਗਾਵਾਂ ਦੀ। ਤੇ ਹਾਂ ਬਾਈ, ਸਤਿ ਸ਼੍ਰੀ ਅਕਾਲ ਲਵਪ੍ਰੀਤ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ। ਬੇਅੰਤ।
ਬਾਈ ਆਪਣਾ ਐਡਰੈਸ ਕਨਫਰਮ ਕਰ ਦਿਓ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਰਗਾੜੀ ਤੇ ਬਾਜਾ ਖਾਨਾ।
ਹਾਂ ਠੀਕ ਹੈ ਜੀ। ਤੇ ਮੋਬਾਈਲ ਨੰਬਰ ਬੋਲ ਦੇ ਬਾਈ।
ਹਾਂਜੀ, ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅੜਤਾਲੀ ਬਾਈ।
ਠੀਕ ਹੈ। ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਪਸ਼ੂ ਆ ਬਾਈ ਆਪਣੇ ਕੋਲੇ?
ਪੰਜ ਵੱਛੀਆਂ ਤੇ ਦੋ ਗਾਈਆਂ ਬਾਈ।
ਦੋ ਗਾਈਆਂ, ਪੰਜ ਵੱਛੀਆਂ ਤੇ ਦੋ ਗਾਵਾਂ ਬਾਈ ਕੋਲੇ, ਹਨਾ?
ਹਾਂ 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 ਬਾਈ।
ਤੇ ਬਾਈ ਫਿਰ ਗਾਂ ਤੋਂ ਹੀ ਕਰ ਲੈਂਦੇ ਹਾਂ। ਪਹਿਲਾ ਸੂਆ ਬਲਾ ਸੋਹਣੀ ਹੈ, ਹਨਾ, ਵੇਖਣ ਨੂੰ ਬਹੁਤ ਟੌਪ ਦੀ ਵੱਛੀ ਹੈ।
ਹਾਂ ਬਾਈ।
ਤੇ ਬਾਕੀ ਡਿਟੇਲ ਦੱਸਦਾ ਬਾਈ, ਕੀ ਡਿਟੇਲ ਆ ਵੀਰੇ ਇਹਦੀ? ਕਿੰਨਵਾਂ ਸੂਆ?
ਬਈ ਬੇਅੰਤ, ਇਹ ਪਹਿਲਾ ਸੂਆ ਸੂਈ ਆ ਬੈੜ ਤੇ ਇਹ ਰਾਤ ਹੀ ਸੂਈ ਆ।
ਪਹਿਲਾ ਸੂਆ ਸੂਈ ਹੈ ਤੇ ਰਾਤ ਦੀ ਸੂਈ ਵੀ ਹੈ।
ਹਾਂ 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 ਬਾਈ।
ਜੇਰ ਪ੍ਰੋਪਰ ਓਕੇ ਆ?
ਹਾਂ ਬਈ, ਹਲੇ ਦੇ ਘਰ ਤੱਕ ਦੀ ਗਾਰੰਟੀ ਆ।
ਠੀਕ ਹੈ। ਥਣਾ ਥਣਾ ਦੀ ਪਾਸ ਆ।
ਹਾਂ, ਥਣਾ ਥੁਣਾ ਦੀ ਜਮਾ ਯਾਰ ਓਕੇ ਆ, ਭੂਰ ਛਿੱਟਾ ਹੋਵੇ ਤਾਂ ਵੀ ਬੈਠਾ।
ਠੀਕ ਹੈ। ਤੇ ਬੱਚਾ ਕੀ ਦਿੱਤਾ ਬਾਈ ਇਹਨੇ?
ਵੱਛੀ ਦਿੱਤੀ ਆ ਬਈ ਇਹਨੇ, ਖਾ ਕੇ ਦਿਖਾਉਣੇ ਆਪਾਂ ਬੱਚਾ।
ਲਓ ਬੱਚਾ ਮਿੱਤਰੋ ਹੈਗੀ ਆ ਵੱਛੀ, ਪਹਿਲਾ ਸੂਆ ਬਾਈ ਕਹਿੰਦਾ ਗਾਂ ਸੂਈ ਹੈ ਤੇ ਗਾਂ ਵੈੜ ਬਹੁਤ ਸੋਹਣੀ ਹੈ, ਚੰਗੇ ਕੱਦ ਕਾਠ ਦੀ ਹੈ, ਵੱਡਾ ਕੱਦ ਕਾਠ ਹੈ। ਤੇ ਜਿਹੜਾ ਬੱਚਾ ਵੱਛੀ ਦਿੱਤੀ ਹੈ ਤੇ ਬਹੁਤ ਸੋਹਣੀ ਹੈ। ਬਾਈ ਕਿਹੜੇ ਸੀਮਨ ਦੀ ਹੈ ਲਵਪ੍ਰੀਤ ਇਹ?
ਬੱਚੀ ਵੀ ਕੱਲੀ ਨਾ ਦੀ। ਇਹ ਏਬੀਐਸ ਦੇ ਬਰੂਡ ਦੀ ਦੱਸੀ ਸੀ ਉਹਨਾਂ ਨੇ ਬਾਈ, ਸੈਕਸਰ ਦੀ ਆ ਬੱਚੀ ਬਾਈ।
ਏਬੀਐਸ ਦੇ ਬਰੂਡ ਦੀ ਹੈ। ਠੀਕ ਹੈ, ਪਿੰਕ ਨੋਜ਼ ਵਾਲੀ ਹੈ ਨਾ ਬਾਈ?
ਕੰਨ ਕੁੰਨ ਥਣ ਥੁਣ ਚੈੱਕ ਕਰਾਈ ਬਾਈ ਬੱਚੀ ਦੇ, ਵੇਖ ਵੇਖੀ ਵੇਖ ਥਣ
ਹਾਂ ਬਾਈ ਕਹਿੰਦਾ ਵੀ ਸੈਕਸ ਸੀਮਨ ਦੀ ਆ। ਥਣ ਸਹੀ ਗੱਲ ਆ ਵਾਕਈ ਬਾਈ, ਚਾਰ ਹੀ ਥਣ ਹੈ ਨਾ, ਗੁਲਾਬੀ ਗੁਲਾਬੀ ਥਣ ਹੈ।
ਹੈ। ਹਾਂ, ਤੇ ਬੂਥੀ ਚੈੱਕ ਕਰਾਈ ਬਾਈ,
ਤੇ ਜਿਹੜਾ ਬੱਚਾ ਬੱਚਾ ਬਹੁਤ ਸੋਹਣਾ ਹੈਗਾ ਮਿੱਤਰੋ, ਦੇਖੋ ਜੀ ਬੱਚੀ ਆ, ਪਿੰਕ ਨੋਜ਼ ਵਾਲੀ ਹੈ ਤੇ ਬਿਲਕੁਲ ਛੋਟੇ ਜਿਹੇ ਫੇਸ ਦੀ ਆ, ਬਹੁਤ ਪਿਆਰੀ ਹੈ ਨਾ ਬਾਈ, ਕਿੰਨਾ ਸੋਹਣਾ ਲੱਗਦਾ ਬੱਚਾ ਨਿੱਕਾ ਤੇ ਬਹੁਤ ਚੰਗੇ ਸੀਮਨ ਦੀ ਦੱਸਿਆ।
ਵੇਖ ਛੋਟਾ ਜਿਹਾ ਮੂੰਹ ਆ, ਗੁਲਾਬੀ ਨੱਕ। ਹਾਂ, ਕੰਨ ਵੀ ਵੇਖੀ ਜਮਾਂ ਹੀ ਨਿੱਕਾ ਜਿਹਾ ਲੈ। ਹਾਂ ਹਾਂ, ਮੱਥਾ ਮੁੱਥਾ ਚੌੜਾ ਬਾਈ।
ਤੇ ਮਿੱਤਰੋ ਵੱਛੀ ਦਾ ਇਹ ਫਾਇਦਾ ਹੋ ਜਾਂਦਾ ਵੀ ਆਪਾਂ ਦੁੱਧ ਬੱਚੇ ਨੂੰ ਬੱਚੇ ਨੂੰ ਵੀ ਪਿਆਉਣਾ ਹੁੰਦਾ, ਮਹੀਨਾ ਦੋ ਮਹੀਨੇ ਸਾਂਭਣਾ ਹੁੰਦਾ, ਤੇ ਪਰ ਬੱਚੀ ਆਉਣਾ ਹਾਂ ਬਾਈ, ਤੇ ਬਾਕੀ ਆਉਂ ਵੀ ਸਾਲ ਦੇ ਵਿੱਚ ਵਿੱਚ ਇਹਨੇ ਆਪਦੀ ਮਾਂ ਦੇ ਮਗਰੀ ਤਿਆਰ ਹੋ ਜਾਣਾ।
ਹੂੰ, ਇਹ ਆਏ ਆ ਬਾਈ ਬੇਅੰਤ, ਦੁੱਧੋਂ ਟੁੱਟਦੀ ਵੱਛੀ ਵੀਹ ਹਜ਼ਾਰ ਦੀ ਆ। ਹਾਂ
ਤੇ ਬਹੁਤ ਸੋਹਣੀ ਬੱਚੀ ਹੈ, ਚੰਗੇ ਸੀਮਨ ਦੀ ਦੱਸਿਆ। ਤੇ ਵੈੜ ਦੇਖੋ ਜੀ, ਦੇਖੋ ਅਡਰ ਕੁਆਲਿਟੀ ਦੇਖੋ, ਬਹੁਤ ਸੋਹਣਾ ਥਣ ਲੱਗਿਆ। ਤੇ ਕਿੰਨੀਆਂ ਚਵਾਈਆਂ ਹੋਈਆਂ ਲਵਪ੍ਰੀਤ?
ਬੇਅੰਤ, ਇਹ ਬਈ ਤੜਕੀ ਜੋਈ ਸੀ ਤੇ ਇਹਦਾ ਬੋਲਾ ਕੱਢਿਆ ਤਿੰਨ ਚਾਰ ਕਿਲੋ, ਐਵੇਂ ਮੈਂ ਕਹਿੰਦਾ ਛੇ ਸੱਤ ਕਿਲੋ ਕੱਢਿਆ, ਝੂਠਾਂ ਦਾ ਕੋਈ ਫਾਇਦਾ ਨਹੀਂ।
ਠੀਕ ਹੈ, ਸਹੀ ਸਹੀ ਗੱਲ ਹੈ।
ਹਾਂ ਬਈ, ਦੰਦ ਨਹੀਂ ਦੇਖੇ, ਪੱਟ ਕੇ ਦੇਖ ਲੈਨੇ ਆ
ਤੇ ਦੰਦੋਂ ਕਿਵੇਂ ਬਾਈ? ਠੀਕ ਹੈ ਬਾਈ ਕਹਿੰਦਾ ਦੰਦੋਂ ਦੇਖੀ ਨਹੀਂ, ਦੇਖ ਲੈਣੇ ਪੱਟ ਕੇ। ਬੱਚਾ ਬੱਚੀ ਬਹੁਤ ਸੋਹਣੀ ਹੈ ਮਿੱਤਰੋ, ਜਵਾਨ ਹੈ ਦੰਦੋਂ।
ਬਈ, ਜਵਾਨ ਹੀ ਆ ਦੰਦੋਂ ਤਾਂ, ਆਪਾਂ ਛਿੱਗੀ ਵੀ ਨਹੀਂ ਕਹਿਣੀ।
ਠੀਕ ਹੈ, ਠੀਕ ਹੈ।
ਹਾਂ
ਲਓ ਵੀ ਮਿੱਤਰੋ, ਲੈ ਚੱਲ ਬਾਈ ਫਿਰ ਤੋਰ ਕੇ ਤੋਰਾ ਤਾਰਾ ਕਰਾਈਏ ਚੈੱਕ। ਬਾਈ ਕਹਿੰਦਾ ਸਵੇਰ ਦੀ ਸੂਈ ਹੈ, ਰਾਤ ਦੀ, ਤੇ ਜੇਰ ਪ੍ਰੋਪਰ ਓਕੇ ਆ। ਤਿੰਨ ਸਾਢੇ ਤਿੰਨ ਕਿਲੋ ਬਾਈ ਕਹਿੰਦਾ ਬੌਲਾ ਕੱਢਿਆ।
ਬਹੁਤ ਸੋਹਣੇ ਕੱਦ ਕਾਠ ਦੀ ਆ, ਵੱਡੇ ਕੱਦ ਕਾਠ ਦੀ ਹੈ ਤੇ ਰੰਗ ਪ੍ਰਿੰਟ ਹੈ ਜਿਹੜਾ ਵੈੜ ਦਾ ਬਹੁਤ ਬਾਕਮਾਲ ਹੈ ਤੇ ਅਡਰ ਕੁਆਲਿਟੀ ਹੈ ਮਿੱਤਰੋ ਬਹੁਤ ਸੋਹਣੀ ਹੈ।
ਬੇਅੰਤ ਆਪਾਂ ਝੂਠ ਨਹੀਂ ਮਾਰਨਾ, ਐ ਨਹੀਂ ਕਹਿਣਾ ਸੱਤ ਕੱਢਤਾ ਅੱਠ ਕੱਢਤਾ।
ਦੇਖੋ ਜੀ, ਚਾਰ ਹੀ ਥਣ ਹੈ ਤੇ ਕੰਪੈਕਟ ਅਡਰ ਹੈ, ਬਿਲਕੁਲ ਪੱਟਾਂ ਦੇ ਸੰਨ ਵਾਲਾ ਲੇਵਾ ਹੈ ਨਾ।
ਕੰਪੈਕਟਡ ਰਾ ਜਮਾ। ਇਧਰ ਬੇਅੰਤ ਲੈ ਲੂਵੇ ਦੀ ਸਫਾਈ ਚੈੱਕ ਕਰਾਈ
ਸਹੀ ਗੱਲ ਹੈ। ਲੇਵੇ ਦੀ ਕੁਆਲਿਟੀ ਹੈ ਮਿੱਤਰੋ, ਅਡਰ ਕੁਆਲਿਟੀ ਜਿਹੜੀ ਬਹੁਤ ਸੋਹਣੀ ਹੈ ਤੇ ਕੱਲਾ ਕੱਲਾ ਥਣ, ਚਾਰੇ ਥਣ ਪੂਰੀ ਨਿਖੜਵੇਂ ਤੇ ਸੋਹਣੇ ਬਿੱਛੀ ਤੇ ਲੱਗੇ ਜੇ।
ਹੈ ਪੁੱਤ ਓਏ।
ਵੱਡੇ ਕੱਦ ਕਾਠ ਦੀ ਵੈੜ ਆ, ਬਹੁਤ ਸੋਹਣਾ ਢਾਂਚਾ ਵੈੜ ਦਾ। ਤੇ ਲਵਪ੍ਰੀਤ ਕਿੰਨਾ ਕੁ ਪਾ ਦੂਗੀ ਦੁੱਧ ਬਾਈ ਇਹ ਤੇਰੇ ਹਿਸਾਬ ਨਾਲ?
ਬਈ ਦੁੱਧ ਅਠਾਰਾਂ ਤੋਂ ਵੀਹ ਦੇ ਵਿੱਚ ਵਿੱਚ ਪਾਊ, ਨਾ ਮੈਂ ਕਹਾਂ ਚੌਵੀ ਦੇਊ ਨਾ ਦੇਊ ਬਾਈ ਇਹ,
ਸਹੀ ਗੱਲ ਆ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਆਪਾਂ ਕੁਛ ਨਹੀਂ ਕਹਿੰਦੇ, ਪਰ ਅੰਦਾਜ਼ਾ ਵੀ ਅਠਾਰਾਂ ਉੱਨੀ ਕਿਲੋ ਵੀਹ ਕਿਲੋ ਦੇ ਨੇੜੇ ਦੁੱਧ ਪਾ ਦੂਗੀ।
ਕਿਉਂਕਿ ਬੈੜ ਬਈ ਪਲੀ ਪੁਲੀ ਤੇ ਵੱਡੀ ਬੁੱਢੀ ਚੰਗੀ ਆ।
ਪਲੀ ਪੁਲੀ ਬਹੁਤ ਆ ਵੱਛੀ, ਵੱਡੇ ਕੱਦ ਕਾਠ ਦੀ ਆ।
ਹੂੰ ਹਾਂ,
ਤੇ ਬਾਈ ਇਹਦਾ ਫਿਰ ਡਿਮਾਂਡ ਇਹਦੀ?
ਡਿਮਾਂਡ ਆਪਾਂ ਬਾਹਲੀ ਨਹੀਂ ਕਰਨੀ ਹੁਣ ਬਈ ਬੇਅੰਤ, ਐ ਵੇਖ ਲਾ ਮਗਰ ਬੱਚਾ ਚੰਗਾ, ਬੈੜ ਆਪ ਵੀ ਚੰਗੀ ਆ।
ਹਾਂ, ਮਗਰ ਜਾਇਆ ਚੰਗਾ, ਬੱਚੀ ਬਹੁਤ ਸੋਹਣੀ ਹੈ।
ਨਾ ਆਪਾਂ ਬਈ ਬੇਅੰਤ ਪਚਾਸੀ ਮੰਗੀਏ ਨਾ ਮੰਗੀਏ ਅੱਸੀ ਹਨਾ, ਇਹਦਾ ਮੁੱਲ ਪਝੱਤਰ ਹਜ਼ਾਰ ਰੁਪਈਆ।
ਹਾਂਜੀ ਠੀਕ ਹੈ, ਵਿੱਚੋਂ ਮਾਨਤਾਨ ਹੋ ਜੂ।
ਹਾਂ, ਥੋੜਾ ਬਹੁਤਾ ਕਰ ਦਾਂਗੇ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਮੁੱਲ ਇਹਦਾ ਹੈਗਾ ਪਝੱਤਰ ਹਜ਼ਾਰ ਰੁਪਈਆ। ਲੋਕਾਂ ਵਾਂਗੂ ਨਹੀਂ ਕੋਈ ਅੱਸੀ ਨਹੀਂ ਪਚਾਸੀ ਨਹੀਂ, ਪਝੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਨਾਲ ਤੁਹਾਨੂੰ ਗਾਂ ਮਿਲ ਜੂਗੀ। ਤੇ ਮਾਨਤਾਨ ਬਾਈ ਕਹਿੰਦਾ ਮੌਕੇ ਤੇ ਕਰ ਦਾਂਗੇ। ਬਹੁਤ ਸੋਹਣੇ ਵੱਡੇ ਕੱਦ ਕਾਠ ਦੀ ਹੈ, ਸੋਹਣਾ ਬਾਡੀ ਬਣਤਰ ਹੈ ਤੇ ਜਿਹੜੀ ਅਡਰ ਕੁਆਲਿਟੀ ਹੈ ਮਿੱਤਰੋ ਉਹ ਤਾਂ ਬਹੁਤ ਸੋਹਣੀ ਹੈ, ਬਾਕਮਾਲ ਹੈ, ਪੂਰਾ ਫਿਟਿੰਗ ਵਾਲਾ ਲੇਵਾ, ਕੋਈ ਲੌਂਕਮਾ ਟੁੱਟਮਾ ਨਹੀਂ।
ਹੂੰ
ਪਝੱਤਰ ਹਜ਼ਾਰ ਰੁਪਏ ਦੇ ਵਿੱਚ ਇਹ ਤੁਹਾਨੂੰ ਮਿਲ ਜੂਗੀ, ਮਾਨਤਾਨ ਮੌਕੇ ਤੇ ਹੋ ਜੂਗਾ। ਅਠਾਰਾਂ ਵੀਹ ਕਿਲੋ ਵਾਲੀ ਵੈੜ ਆ। ਤੇ ਦੂਜੇ ਨੰਬਰ ਤੇ ਕਿਹੜੀ ਹੈਗਾ ਬਾਈ?
ਬੇਅੰਤ ਇਹ ਵੈੜ ਆ ਗੱਭਣ।
ਠੀਕ ਹੈ, ਗੱਭਣ ਹੈ, ਕ੍ਰੋਸ ਅੰਗ ਆ ਗਿਆ ਤੇ ਜਿਹੜਾ ਦੁੱਧ ਹੋਊ ਇਹਦਾ ਮੱਝਾਂ ਵਰਗਾ ਹੋਊ, ਹੈਨਾ?
ਹਾਂ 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 ਬਈ, ਇਹ ਬੇਅੰਤ ਦੂਜਾ ਸੂਆ ਸੂੰਦੀ ਆ।
ਕਿੰਨਵਾਂ ਸੂਆ ਸੂੰਦੀ ਲਵਪ੍ਰੀਤ? ਦੂਜਾ ਸੂਆ ਸੂੰਦੀ ਆ।
ਹਾਂ ਹਾਂ, ਠੰਡੇ ਠੰਡੇ ਬਹੁਤ ਆ।
ਠੀਕ, ਠੰਡੀ ਮਿੱਠੀ ਬਾਈ ਕਹਿੰਦਾ ਪੂਰੀ ਆ।
ਲੈ
ਤੇ ਕਿੰਨਾ ਕੁ ਪਾ ਦੂਗੀ ਦੁੱਧ ਲਵਪ੍ਰੀਤ?
ਦੁੱਧ ਬੇਅੰਤ ਇਹ ਆਪਾਂ ਤੋਂ ਹੀ ਗਈ ਸੀਗੀ ਪਹਿਲੇ ਸੂਏ, ਤੇ ਉਦੋਂ ਆਪਾਂ ਇਹਦੇ ਥੱਲੇ ਅਠਾਰਾਂ ਕਿਲੋ ਦੁੱਧ ਹਨਾ ਚਵਾ ਕੇ ਦਿੱਤਾ ਸੀਗਾ।
ਠੀਕ ਹੈ, ਹਾਂ ਠੀਕ ਹੈ,
ਬਈ ਜਿੱਥੇ ਤਾਈਂ ਮੇਰਾ ਅੰਦਾਜ਼ਾ ਹੈ ਨਾ, ਇੰਨਾ ਦੁੱਧ ਤਾਂ ਹੁਣ ਵੀ ਖੁੱਲਾ ਹੱਸ ਕੇ ਦੇਊ ਅਠਾਰਾਂ ਤੋਂ ਉੱਨੀ ਕਿਲੋ, ਪਲੀ ਚੁਲੀ ਚੰਗੀ ਆ ਬੈੜ।
ਹਾਂ ਠੀਕ ਹੈ। ਲਓ ਵੀ ਤੇ ਦਿਨ ਕਿੰਨੇ ਕੁ ਪਏ ਲਵਪ੍ਰੀਤ?
ਦਿਨ ਇਹਦਾ ਹਫਤਾ ਪਿਆ ਬੇਅੰਤ ਹਜੇ।
ਹਫਤਾ ਪਿਆ ਬਾਈ ਕਹਿੰਦਾ। ਤੇ ਅਡਰ ਕੁਆਲਿਟੀ ਆ ਬਹੁਤ ਸੋਹਣੀ ਹੈ, ਝੋਲੀ ਝਾਲੀ ਥੱਲੋਂ ਢਿੱਲਾਂ ਢੁੱਲਾਂ ਪੂਰੀਆਂ ਤੇ ਦੂਜਾ ਸੂਆ ਸੂੰਦੀ ਹੈ। ਬਾਈ ਕਹਿੰਦਾ ਵੀ ਪਹਿਲੇ ਸੂਏ ਨੇ ਅਠਾਰਾਂ ਉੱਨੀ ਕਿਲੋ ਦੁੱਧ ਪਾਇਆ ਤੇ ਝੋਲੀ ਝਾਲੀ ਥੱਲੋਂ ਬਹੁਤ ਚੰਗੀ ਆ, ਢਿੱਲਾਂ ਢੁੱਲਾਂ ਪੂਰੀਆਂ ਤੇ ਪਲੀ ਜੁਲੀ ਬਹੁਤ ਆ ਮਿੱਤਰੋ। ਐ ਮੱਝਾਂ ਵਰਗੀ ਪਈ ਆ, ਪਿੱਠ ਪੁੜਾ ਪਰੜੇ ਵਰਗਾ ਪਿਆ, ਪਿੱਛੋਂ ਪੂਰੀ ਚੰਗੇ ਬਾਡੀ ਬਣਤਰ ਦੀ ਆ, ਲਿੱਸੀ ਲਾਵੀਂ ਨੀ, ਪੂਰੀ ਨਿੱਗਰ ਜਵਾਨ ਪਈ ਹੈਗਾ। ਤੇ ਅਠਾਰਾਂ ਉੱਨੀ ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ। ਕ੍ਰੋਸ ਅੰਗ ਹੈ, ਸਾਹੀਵਾਲ ਦਾ ਕ੍ਰੋਸ ਆ ਗਿਆ ਐਚ ਐਫ ਦੇ ਨਾਲ ਤੇ ਨਾ ਗਰਮੀ ਮੰਨੇ ਤੇ ਅਡਰ ਕੁਆਲਿਟੀ ਬਹੁਤ ਸੋਹਣੀ ਹੈ।
ਬਈ ਬੇਅੰਤ ਨਾ
ਤੇ ਬਾਕੀ ਜਦੋਂ ਦਿਨਾਂ ਤੇ ਐਨ ਮੌਕੇ ਤੇ ਆ ਗਈ ਗਾਂ, ਲੇਵਾ ਭਰੂਗੀ ਤੇ ਗੱਲਾਂ ਹੀ ਕੁਝ ਹੋਰ ਹੋਣਗੀਆਂ।
ਬੇਅੰਤ ਅਗਲਾ ਕਹਿੰਦਾ ਇਹ ਤਿੰਨ ਚੀਜ਼ਾਂ ਦਾ ਕ੍ਰੋਸ ਆ।
ਹਾਂਜੀ
ਇੱਕ ਇਹ 'ਚ ਜਿਵੇਂ ਬਈ ਮੂੰਹ ਮੱਥੇ ਦਾ ਜਰਸੀ ਜਾ ਗਿਆ, ਮੱਥੇ 'ਚ ਟੋਹਾ ਪੈਂਦਾ।
ਹਾਂ, ਸਹੀ ਗੱਲ ਹੈ। ਤੇ ਬਾਈ ਆਵਾਂ ਵੀ ਕ੍ਰੋਸ ਆ ਗਈ, ਇਹਦਾ ਫਾਇਦਾ ਆਪਾਂ ਨੂੰ ਆਵਾਂ ਵੀ ਨਾ ਤਾਂ ਗਰਮੀ ਮੰਨੇ ਤੇ ਜਿਹੜੀ ਦੁੱਧ ਦੀ ਕੁਆਲਿਟੀ ਹੋਊਗੀ ਵਧੀਆ ਫੈਂਟ ਵਾਲਾ ਹੋਊਗਾ।
ਹਾਂ ਹਾਂ ਬਈ। ਹੂੰ
ਤੇ ਇਹਦੀ ਬਾਈ ਫਿਰ ਡਿਮਾਂਡ?
ਇਹਦੀ ਡਿਮਾਂਡ ਬਈ ਪੈਂਹਠ ਹਜ਼ਾਰ ਰੁਪਿਆ।
ਪੈਂਹਠ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜੂ।
ਹਾਂ ਹਾਂ, ਮਾਨਤਾਨ ਥੋੜਾ ਬਹੁਤਾ ਹੋ ਜੂ ਮੌਕੇ ਤੇ, ਆਏ ਨੀ ਬਈ ਕੋਈ ਕਹਦੇ ਬਈ ਪਚਵੰਜਾ ਲੈ ਲਾ, ਸਤਵੰਜਾ ਲੈ ਲਾ, ਹਨਾ।
ਠੀਕ ਹੈ, ਉਹ ਕੰਮ ਨਹੀਂ ਹੋਣਾ, ਜਾਇਜ਼ ਮਾਨਤਾਨ ਬਾਈ ਕਹਿੰਦਾ ਕਰਾਂਗੇ।
ਹਾਂ, ਉਹਨੇ ਦੀ ਵਿਕਣੀ ਨਹੀਂ ਇਹ। ਹਾਂ, ਬਾਕੀ ਐ ਨੀ ਬੇਅੰਤ ਵੇਖੀ,
ਤੇ ਪਲੀ ਜੁਲੀ ਬਾਈ ਅੰਤੀ ਕੋਈ ਨਹੀਂ, ਤੇ ਠੰਡੀ ਮੱਠੀ ਦਾ ਵੀ ਅੰਤ ਕੋਈ ਨਹੀਂ। ਤੁਹਾਡੇ ਸਾਹਮਣੇ ਬਾਈ ਹੱਥ ਮਾਰੀ ਜਾਂਦਾ, ਮੌਜ ਨਾਲ ਪੂਛ ਚੱਕੀ ਖੜੀ ਆ।
ਬਾਕੀ ਲੇਵਾ ਵੇਖੀ, ਬਰੀਕ ਲੇਵੇ ਦੀ ਐ। ਲੈ ਆਏ ਕੀ ਮਾਸ ਖੜ ਗਿਆ ਨਾ, ਅਗਲਾ ਕਹਿੰਦਾ ਮਾਸ ਖੜਦਾ, ਵੇਖੀ ਆਈ ਵੇਖ ਖੜ ਗਿਆ ਨਾ ਮਾਸ ਬੇਅੰਤ।
ਹਾਂ, ਪਤਲਾ ਪਤਲਾ ਮਾਸ ਆ, ਬਿਲਕੁਲ ਸਹੀ ਗੱਲ। ਹਾਂ, ਢਿੱਲਾ ਢੁੱਲਾ ਬਹੁਤ ਆ। ਤੇ ਹਾਂ, ਸਹੀ ਗੱਲ ਆ ਬਾਈ, ਐ ਉਹ ਅੱਗੇ ਪਿੱਛੇ ਦਾ ਲੇਵਾ ਬਣਾਊਗੀ ਜਦੋਂ ਐ ਤਿਆਰ ਹੋਈ ਨਾ ਵੈੜ, ਅੱਗੇ ਪਿੱਛੇ ਦਾ ਲੇਵਾ ਬਣਾਊਗੀ।
ਲੈ ਹਾਂ
ਤੇ ਠੰਡੀ ਮਿੱਠੀ ਦਾ ਤਾਂ ਅੰਤ ਹੀ ਕੋਈ ਨਹੀਂ। ਪੈਂਹਠ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂਗੀ ਤੇ ਮਾਨਤਾਨ ਘਰੇ ਆ ਗਏ ਤਾਂ ਜ਼ਰੂਰ ਹੋ ਜੂ ਬਾਈ ਕਹਿੰਦਾ। ਤੇ ਦੋ ਸੀਗੀਆਂ ਬਾਈ ਕੋਲੇ ਗਾਵਾਂ ਤੇ ਇਦੋਂ ਅੱਗੇ ਆ ਗਈਆਂ ਵੱਛੀਆਂ। ਤੇ ਬਾਈ ਫਿਰ ਇਹਦਾ ਦੱਸ, ਪਹਿਲੇ ਨੰਬਰ ਤੇ ਜਿਹੜੀ ਵੱਛੀ ਬਹੁਤ ਸੋਹਣੇ ਰੰਗ ਰੂਪ ਦੀ ਆ, ਕੀ ਡਿਟੇਲ ਹੈ ਇਹਦੀ ਵੀਰੇ?
ਬੇਅੰਤ, ਇਹ ਵੱਛੀ ਹੈਗੀ ਅੱਠ ਮਹੀਨੇ ਤੇ ਵੀਹਾਂ ਦਿਨਾਂ ਦੀ।
ਅੱਠ ਮਹੀਨੇ ਤੇ ਵੀਹ ਦਿਨਾਂ ਦੀ ਆ।
ਹਾਂ, ਦੰਦ ਵੀ ਆਪਾਂ ਚੈੱਕ ਕਰਾ ਦਿੰਨੇ ਆ।
ਦੇਖੋ ਜੀ, ਠੀਕ ਹੈ,
ਆਏ ਨੀ ਬਈ ਦੰਦਾਂ 'ਚ ਵਿਰਲ ਹੋਊਗੀ, ਵੇਖੀ ਭੋਰਾ ਵਿਰਲ ਨਹੀਂ।
ਬਿਲਕੁਲ ਸਹੀ ਗੱਲ ਹੈ। ਖੀਰੀ ਆ ਬਾਈ ਵੱਛੀ ਤੇ ਫੇਸ ਕੁਆਲਿਟੀ ਕਰੋ ਚੈੱਕ।
ਹਾਂ, ਅੱਧੇ ਲੋਕ ਕੀ ਕਰਦੇ ਆ ਬੇਅੰਤ,
ਤੇ ਕਿਹੜੇ ਸੀਮਨ ਦੀ ਹੈ ਬਾਈ ਲਵਪ੍ਰੀਤ?
ਬੇਅੰਤ ਇਹਦਾ ਨਾ ਆਪਣੇ ਕੋਲ ਲਿਖਤੀ ਰੂਪ ਚ ਆਇਆ ਵਾ ਸਾਰੀਆਂ ਬੱਚਿਆਂ ਦਾ ਰਿਕਾਰਡ।
ਠੀਕ ਆ,
ਆਪਣਾ ਜਿਹੜਾ ਭਰਾ ਫੋਨ ਤੇ ਸੌਦਾ ਕਰੂ ਉਹਨੂੰ ਆਪਾਂ ਸਾਰਾ ਕੁਝ ਦੱਸ ਦਾਂਗੇ, ਕਿਉਂਕਿ ਬੱਚੀਆਂ।
ਠੀਕ ਆ ਵੀ ਉਹਨੂੰ WhatsApp ਕਰ ਦਾਂਗੇ ਆਪਾਂ।
ਹਾਂ
ਠੀਕ ਹੈ, ਕਿੰਨੀ ਉਮਰ ਦੱਸਿਆ ਲਵਪ੍ਰੀਤ ਇਹਦੀ?
ਹੈ ਬਈ,
ਕਿੰਨੀ ਉਮਰ ਦੱਸਿਆ ਇਹਦੀ?
ਇਹਦੀ ਉਮਰ ਅੱਠ ਮਹੀਨੇ ਤੇ ਵੀਹਾਂ ਦਿਨਾਂ ਦੀ ਆ।
ਅੱਠ ਮਹੀਨੇ ਤੇ ਵੀਹ ਦਿਨਾਂ ਦੀ ਬੱਚੀ ਹੈ।
ਹਾਂ, ਤੇ ਦੰਦੋਂ ਇਹ ਖੀਰੀ ਆ ਬਈ।
ਠੀਕ ਆ, ਦੰਦੋਂ ਖੀਰੀ ਆ ਮਿੱਤਰੋ।
ਬਾਕੀ ਇੱਕ ਗੱਲ ਹੋਰ ਆ ਬੇਅੰਤ, ਆਪਣੇ ਕੋਲੇ ਲੋਕਾਂ ਵਾਲੇ ਝੂਠ ਤੂਫਾਨ ਨਹੀਂ।
ਹੂੰ, ਸਹੀ ਗੱਲ ਆ। ਝੋਲੀ ਝਾਲੀ ਦੇਖੋ ਥੱਲੇ, ਚਾਰ ਹੀ ਥਣ, ਹੋਰ ਸੰਗ ਭੋਰਾ ਨੀ, ਤੇ ਰੰਗ ਰੂਪ ਵੱਛੀ ਦਾ ਬਹੁਤ ਸੋਹਣਾ।
ਵੇਖੀ। ਹਾਂ, ਤੇ ਇੱਕ ਗੱਲ ਹੋਰ ਆ ਬਈ, ਤੇ ਨਹੀਂ ਲੋਕ ਪਤਾ ਕੀ ਕਰਦੇ ਆ ਬੇਅੰਤ, ਮੂੰਹ ਨਹੀਂ ਪੱਟ ਕੇ ਦਿਖਾਉਂਦੇ ਕਿਸੇ ਬੱਸੀ ਦਾ ਬਈ।
ਸਹੀ ਸਹੀ ਗੱਲ ਆ।
ਲੋਕਾਂ ਕੋਲੇ ਚੌਕੀਆਂ ਛਿੱਗੀਆਂ ਹੁੰਦੀਆਂ, ਅਗਲਾ ਕਹਿੰਦਾ ਉਹਦੇ ਭਾਅ ਇਹੋ ਜਿਹਾ, ਤੁਹਾਡੇ ਭਾਅ ਤੇਜ਼ ਆ, ਹੈ ਅਗਲਾ ਉਹ ਨਹੀਂ ਦਿੰਦਾ।
ਉਹ ਉਮਰ ਦੇ, ਸਹੀ ਗੱਲ ਆ। ਹੂੰ, ਕੁਆਲਿਟੀ ਦਾ ਫਰਕ ਪੈਂਦਾ ਬਾਈ।
ਹਾਂ ਬਈ ਹਾਂ,
ਤੇ ਬਾਈ ਕੋਲੇ ਕੁਆਲਿਟੀ ਬਹੁਤ ਚੰਗੀ ਆ ਵੱਛੀਆਂ ਦੀ, ਚੰਗੀ ਜਾਤ ਪਾਤ ਵਾਲੀਆਂ ਵੱਛੀਆਂ। ਖੋਲ ਲਿਆ ਬਾਈ ਲਵਪ੍ਰੀਤ, ਬਹੁਤ ਸੋਹਣੇ ਕੱਦ ਕਾਠ ਦੀ ਆ। ਉਹ ਕੀ ਉਮਰ ਕਿੰਨੀ ਦੱਸਿਆ ਲਵਪ੍ਰੀਤ ਉਮਰ ਬਾਈ?
ਅੱਠ ਮਹੀਨੇ ਤੇ ਵੀਹਾਂ ਦਿਨਾਂ ਦੀ ਬੇਅੰਤ।
ਅੱਠ ਮਹੀਨੇ ਤੇ ਵੀਹ ਦਿਨ ਦੀ ਉਮਰ ਆ। ਤੇ ਜਿਹੜੇ ਹਿਸਾਬ ਨਾਲ ਬਾਈ ਨੇ ਉਮਰ ਦੱਸੀ ਆ, ਕੱਦ ਕਾਠ ਬਹੁਤ ਸੋਹਣਾ, ਬਿਲਕੁਲ ਕੱਚੀ ਖੀਰੀ ਆ, ਪਲੀ ਪੁਲੀ ਬਹੁਤ ਆ ਵੱਛੀ, ਰੰਗ ਰੂਪ ਵੱਛੀ ਦਾ ਕਿਆ ਬਾਤਾਂ ਹੀ ਹੈ ਮਿੱਤਰੋ।
ਬਾਕੀ ਪਲੀ ਚੁਲੀ ਚੰਗੀ ਵੇਖ ਕਿੰਨੀ ਬਈ,
ਬਿਊਟੀ ਦੇਖੋ, ਬਿਊਟੀ ਕਰੋ ਚੈੱਕ, ਖੜਨੀ ਖੁੜਨੀ ਕਰੋ ਚੈੱਕ ਤੁਸੀਂ, ਲੈਗ ਸਕੋਰ ਦੇਖੋ, ਬਹੁਤ ਸੋਹਣੀ ਸਟਰਕਚਰ ਆ ਵੱਛੀ ਦਾ, ਸੋਹਣਾ ਬਾਡੀ ਬਣਤਰ ਆ, ਜਿਹੜਾ ਪ੍ਰਿੰਟ ਆ ਪ੍ਰਿੰਟ ਵੀ ਬਾ ਕਮਾਲ ਆ, ਬਹੁਤ ਸੋਹਣੀ ਵੈੜ ਤਿਆਰ ਹੋਊਗੀ।
ਲੰਬਾਈ ਲੰਬੂਈ ਚੈੱਕ ਕਰਾਈ ਬੇਅੰਤ, ਵੇਖ ਕੁਆਲਿਟੀ ਵੱਛੀ ਦੀ
ਹੋਰ ਮਹੀਨੇ ਵੀਹਾਂ ਦਿਨਾਂ ਨੂੰ ਸੀਮਨ ਲੈਣ ਦੇ ਕਾਬਲ ਆ ਬਾਈ, ਹਨਾ?
ਜਮਾਂ ਬਈ, ਇਹਦਾ ਠੋਕਰਾਂ ਤੇ ਆ।
ਸਹੀ ਗੱਲ ਆ, ਬਿਲਕੁਲ ਸੀਮਨ ਲੈਣ ਦੇ ਕਾਬਲ ਵੱਛੀ ਆ।
ਬਾਕੀ ਐ ਨੀ ਕਿਸੇ ਥਾਂ ਤੋਂ ਲਿੱਸੀ ਲਾਵੀਂ ਹਨਾ।
ਹਾਂ,
ਤੇ ਬਾਕੀ ਫੇਸ ਚੈੱਕ ਕਰਾਈ ਬੇਅੰਤ ਕਿੰਨਾ ਚੰਗਾ ਵੱਛੀ ਦਾ, ਦੇਖ।
ਸਹੀ ਗੱਲ ਆ। ਫੇਸ ਕਰੋ ਚੈੱਕ ਮਿੱਤਰੋ, ਬਹੁਤ ਸੋਹਣੇ ਫੇਸ ਦੀ ਆ, ਬੋਦੀ ਵਾਲੀ ਵੱਛੀ ਆ, ਗੋਲ ਕੰਨ ਆ, ਬਿਲਕੁਲ ਨਿੱਕਾ, ਰੰਗ ਪ੍ਰਿੰਟ ਬਾ ਕਮਾਲ ਆ।
ਹਾਂ, ਗੋਲ ਕੰਨ ਆ ਪੂਰਾ।
ਤੇ ਬਾਈ ਫਿਰ ਇਹਨਾਂ ਦੀ ਡਿਮਾਂਡ ਆਪਾਂ?
ਆਪਾਂ ਇਕੱਠੀਆਂ ਦੀ ਵੀ ਕਰਾਂਗੇ ਬੇਅੰਤ ਡਿਮਾਂਡ।
ਠੀਕ ਆ। ਤੇ ਦੋ ਨੰਬਰ ਤੇ ਜਿਹੜੀ ਵੱਛੀ ਆ ਨੁਗਰੀ ਵਿਸ਼ੇਰੀ ਵਰਗੀ, ਇਹਦੀ ਕੀ ਡਿਟੇਲ ਆ ਬਾਈ?
ਇਹ ਬਈ ਨੌ ਮਹੀਨਿਆਂ ਦੀ ਆ ਵੱਛੀ।
ਨੌ ਮਹੀਨੇ ਦੀ ਵੱਛੀ ਆ। ਕਿਹੜੇ ਸੀਮਨ ਦੀ ਆ?
ਹਾਂਜੀ ਹਾਂ, ਇਹ ਬੇਅੰਤ ਉਹਨਾਂ ਨੇ A B S ਦੇ ਬਰੂਡ ਦੀ ਦੱਸੀ ਸੀ, ਉਹ ਡੈਨਮਾਰਕ ਚਾਲੀ ਇੱਕ ਛੱਬੀ ਦੀ ਆ ਵੱਛੀ।
ਠੀਕ ਹੈ, ਇਹ ਵੈਸੇ ਉਹ ਲਿਖਤੀ ਰੂਪ ਚ ਹੈਗਾ ਤੁਹਾਡੇ ਕੋਲੇ।
ਹਾਂ ਵੇਖ ਬੇਅੰਤ ਝੋਲੀ ਝੋਲੀ
ਲਓ ਵੀ ਮਿੱਤਰ, ਝੋਲੀ ਕਰੋ ਚੈੱਕ, ਚਾਰ ਹੀ ਥਣ ਤੇ ਮੋਟੇ ਮੋਟੇ ਥਣ, ਪੂਰੀ ਬਿੱਥੀ ਦੇ ਥਣ ਲੱਗੇ ਹੋਏ ਆ।
ਤੇ ਰੰਗ ਰੂਪ ਪ੍ਰਿੰਟ ਹੈ ਜਿਹੜਾ ਵੱਛੀ ਦਾ ਬਹੁਤ ਸੋਹਣਾ।
ਬਾਕੀ ਬੇਅੰਤ ਇੱਕ ਮਿੰਟ ਕੈਮਰਾ ਉਰੇ ਲੈ ਗਿਆ, ਅਗਲਾ ਕਹਿ ਦਿੰਦਾ ਵੇਖੀ ਰੱਸੇ ਵਰਗੀ ਨਾੜ ਲੱਗੀ ਢਿੱਡ ਤੇ।
ਹਾਂ ਬਾਈ, ਸਹੀ ਗੱਲ ਆ, ਜਿਵੇਂ ਵੱਡੀਆਂ ਗਾਈਆਂ ਦੀ ਦੁੱਧ ਵਾਲੀ ਨਾੜ ਹੁੰਦੀ ਇਸ ਤਰ੍ਹਾਂ ਦੀ ਬਹੁਤ ਸੋਹਣੇ ਰੰਗ ਰੂਪ ਦੀ ਵੱਛੀ ਹੈ।
ਆਹ ਵੇਖ, ਇੱਥੋਂ ਸ਼ੁਰੂ ਹੋ ਗਈ ਵੇਖ। ਹਾਂ,
A B S ਦੇ ਬਰੂਡ ਸੀਮਨ ਦੀ ਦੱਸਿਆ ਬਾਈ ਨੇ।
ਤੇ ਦੰਦ ਚੈੱਕ ਕਰਾ ਦਿੰਦੇ ਆ ਬਾਈ ਆਪਾਂ।
ਕਰਾ ਦੇ ਬਾਈ।
ਲਓ ਬਾਈ।
ਲਓ ਜੀ, ਬਿਲਕੁਲ ਖੀਰੀ ਹੈ, ਸਹੀ ਗੱਲ ਆ। ਨਹੀਂ ਆਮ ਹਰੇਕ ਬੰਦਾ ਦੰਦ ਪੱਟ ਕੇ ਨਹੀਂ ਵਿਖਾਉਂਦਾ, ਪਰ ਬਾਈ ਦੀ ਆਪਾਂ ਬਹੁਤ ਵੀਡੀਓ ਅਣਗਿਣਤ ਪਾਈਆਂ। ਬਾਈ ਦੀ ਇਹ ਖਾਸੀਅਤ ਹੈ ਲਵਪ੍ਰੀਤ ਦੀ ਵੀ ਇਹਨੇ ਦੰਦ ਪੱਟ ਕੇ ਵੱਛੀ ਦੇ ਵਿਖਾਉਣੇ ਆ, ਚਾਹੇ ਗਾਂ ਚਾਹੇ ਵੱਛੀ ਆ।
ਬਾਈ ਬੇਅੰਤ, ਆਪਾਂ ਨਾ ਲੋਕਾਂ ਨੂੰ ਸੱਚ ਦੱਸ ਕੇ ਰਾਜੀ ਆ, ਪਰ ਲੋਕ ਇਹੋ ਜਿਹੇ ਆ ਬਾਈ, ਝੂਠੇ ਬੰਦੇ ਦੀ ਕਦਰ ਪੈਂਦੀ ਆ, ਸੱਚੇ ਬੰਦੇ ਦੀ ਕਦਰ ਨਹੀਂ ਪੈਂਦੀ।
ਅਸਲੀਅਤ ਜਿਹੜੀ ਸੱਚਾਈ ਹੁੰਦੀ ਆ, ਉਹ ਸੱਚਾਈ ਦਾ ਕੰਮ ਮਿੱਤਰੋ ਲੱਜਤ ਹੀ ਵੱਖਰੀ ਹੁੰਦੀ ਕਰਨ ਦੀ। ਸਹੀ ਗੱਲ ਆ, ਸਹੀ ਗੱਲ ਆ ਬਾਈ, ਇਹ ਤਾਂ ਹੈ। ਲਓ ਵੀ ਮਿੱਤਰੋ, A B S ਦੇ ਬਰੂਡ ਸੀਮਨ ਦੀ ਆ, ਬਿਲਕੁਲ ਹਾਨ ਪ੍ਰਵਾਨ ਦੀਆਂ ਵੱਛੀਆਂ। ਜੋੜੀ ਤਾਂ ਜੋੜੀ ਵੱਛੀ ਹੈ ਜਿਹੜੀਆਂ ਦੋਨੇ ਵੱਛੀਆਂ ਇਹ ਸੀਮਨ ਦੇ ਕਾਬਲ ਆ ਬਿਲਕੁਲ।
ਜਮਾਂ ਠੋਕਰਾਂ ਤੇ ਆ ਬਾਈ।
ਜਿਹੜਾ ਵੀ ਭਰਾ ਜਾਊਗਾ ਆਪਦੀ ਚੁਆਇਸ ਨਾਲ ਕੋਈ ਚੰਗਾ ਸੀਮਨ ਲਵਾ ਲੇ।
ਹਾਂ,
ਪਿੰਕ ਨੋਜ਼ ਵਾਲੀ ਹੈ, ਸੋਹਣੇ ਕੱਦ ਕਾਠ ਵਾਲੀ ਵੱਛੀ ਹੈ ਦੋ ਨੰਬਰ ਤੇ। ਤੇ ਤਿੰਨ ਨੰਬਰ ਤੇ ਬਾਈ ਵੱਛੀ ਹੈ ਜਿਹੜੀ, ਇਹਦੀ ਕੀ ਡਿਟੇਲ ਆ?
ਇਹ ਬਈ ਬੱਚੀ ਹੈਗੀ ਅੱਠ ਮਹੀਨੇ ਤੇ ਪੰਜਾਂ ਦਿਨਾਂ ਦੀ, ਚੈੱਕ ਕਰਾਈ ਝੋਲੀ ਇਹਦੀ।
ਅੱਠ ਮਹੀਨੇ ਤੇ ਪੰਜਾਂ ਦਿਨਾਂ ਦੀ। ਇਹਦੇ ਝੋਲੀ ਕਰੋ ਚੈੱਕ ਮਿੱਤਰੋ, ਥਣ ਆਹ ਕਿਆ ਬਾਤਾਂ ਹੀ ਹੈ ਹਨਾ, ਬਹੁਤ ਸੋਹਣਾ ਅਡਰ ਕੁਆਲਿਟੀ ਬਹੁਤ ਸੋਹਣੀ ਬਣਾਊਗੀ ਵੱਛੀ, ਚੰਗਾ ਬੋਡੀ ਬਣਤਰ ਆ, ਬਿਲਕੁਲ ਐ ਕੱਲਾ ਕੱਲਾ ਥਣ ਤੇ ਚਾਰ ਹੀ ਥਣ, ਝੋਲੀ ਥੱਲੋਂ ਗੱਭਣਾ ਲਈ ਆ।
ਹਾਂ, ਵੇਖੀ ਬੇਅੰਤ।
ਕਿਹੜੇ ਸੀਮਨ ਦੀ ਲਵਪ੍ਰੀਤ ਇਹ?
ਹਾਂ ਬਈ, ਇਹ ਡੈਨਮਾਰਕ ਚਾਲੀ ਇੱਕ ਸਤਾਈ ਦੀ ਆ ਬਈ।
ਚਾਲੀ ਇੱਕ ਸਤਾਈ ਦੀ। ਫੇਸ ਕੁਆਲਿਟੀ ਦੇਖੋ ਜੀ, ਅੱਠ ਮਹੀਨੇ ਤੇ ਬਾਈ ਕਹਿੰਦਾ ਪੰਜ ਚਾਰ ਦਿਨ ਉੱਤੇ ਆ।
ਹਾਂ ਬਈ,
ਇਹ ਵੀ ਕਰਾ ਦੇ ਚੈੱਕ ਫਿਰ ਬਾਈ।
ਲੈ ਬਈ
ਖੀਰੀ ਖੀਰੀ ਆ, ਬਿਲਕੁਲ ਖੀਰੀ ਆ ਬੱਚੀ, ਅੱਠ ਮਹੀਨੇ ਤੇ ਪੰਜ ਚਾਰ ਦਿਨਾਂ ਦੀ।
ਬੇਅੰਤ, ਤਿੰਨ ਚੀਜ਼ਾਂ ਦੀ ਆਪਣੀ ਗਾਰੰਟੀ ਆ, ਬਾਕੀ ਅਗਲੇ ਨੇ ਵੀਡੀਓ ਤੇ ਦੇਖਣੀ ਆ ਆਪਦੀ।
ਹਾਂਜੀ, ਹਾਂ, ਸਹੀ ਗੱਲ ਆ, ਸਹੀ ਗੱਲ ਆ ਬਾਈ ਇਹ ਤਾਂ।
ਦੰਦ, ਥਣ ਤੇ ਕੋਈ ਸਰੀਰ ਤੇ ਗੰਢ ਮਰੋੜੀ ਜਾਂ ਹਜੀਰ ਹੋਵੇ। ਹਾਂ,
ਬਾਕੀ ਜਿਹੜੇ ਕੱਦ ਕਾਠ ਆ ਸੋਹਣੇ ਆ ਬੱਚੀਆਂ ਦੇ ਉਮਰ ਦੇ ਹਿਸਾਬ ਨਾਲ, ਖੀਰੀਆਂ ਬੱਚੀਆਂ।
ਹੂੰ
ਦੇਖੋ ਜੀ ਬੱਚੀ ਦਾ ਰੰਗ ਪ੍ਰਿੰਟ ਤੇ ਬੱਚੀ ਦਾ ਤੋਰਾ ਤਾਰਾ ਕਰੋ ਚੈੱਕ, ਐਨ ਪੂਰੀਆਂ ਮੜਕਾਂ ਛੜਕਾਂ ਨਾਲ ਤੁਰਦੀ ਆ ਤੇ ਸੋਹਣਾ ਰੰਗ ਪ੍ਰਿੰਟ ਆ।
ਬਾਕੀ ਮਾਰਕ ਦੇਖ ਬੇਅੰਤ ਬੱਚੀ ਚ। ਹਾਂ,
ਫੇਸ ਕੁਆਲਿਟੀ ਦੇਖੋ ਜੀ, ਪ੍ਰਿੰਟ ਆ ਜਿਹੜਾ ਬਹੁਤ ਚੰਗਾ, ਥੱਲੋਂ ਝੋਲੀ ਆ, ਕੱਲਾ ਕੱਲਾ ਥਣ ਹੈ ਤੇ ਬਿਲਕੁਲ ਸੀਮਨ ਦੇ ਕਾਬਲ ਹੀ ਆ ਬੱਚੀਆਂ। ਚੰਗੀ ਸੇਵਾ ਸੰਭਾਲਣਾ ਸਮਝਾਉਂਗਾ ਬੱਚੀਆਂ, ਕੋਈ ਲਿੱਸੀ ਲਾਵੀਂ ਨਾ ਕੋਈ ਵੀ ਭਰਾ ਸਮਝੇ। ਬਹੁਤ ਸੋਹਣੀ ਬੋਡੀ ਬਣਤਰ ਦੀ ਆ। ਤੇ ਚਾਰ ਨੰਬਰ ਤੇ ਬੱਚੀ ਆ ਗਈ ਲਵਪ੍ਰੀਤ, ਚਾਰ ਨੰਬਰ ਤੇ ਦੱਸ ਇਹਦੀ ਕੀ ਡਿਟੇਲ ਆ ਬਾਈ?
ਇਹ ਬੱਚੀ ਹੈਗੀ ਆ ਬੇਅੰਤ ਸੱਤ ਮਹੀਨੇ ਤੇ ਪੰਜਾਂ ਦਿਨਾਂ ਦੀ।
ਸੱਤ ਮਹੀਨੇ ਤੇ ਪੰਜਾਂ ਦਿਨਾਂ ਦੀ, ਠੀਕ ਹੈ।
ਹਾਂ
ਤੇ ਖੋਲ ਲਾ ਤੋਰਾ ਕਰਾਈਏ ਚੈੱਕ। ਖੀਰੀ ਵੱਛੀ ਹੈ, ਸੱਤ ਮਹੀਨੇ ਤੇ ਪੰਜ ਚਾਰ ਦਿਨ ਉੱਤੇ ਆ। ਬਾਈ ਨੂੰ ਫੋਨ ਆਈ ਜਾਂਦੇ ਆ ਮਗਰ ਤੇ ਕਰਦੇ ਆ ਚੈੱਕ ਆਪਾਂ।
ਬੇਅੰਤ, ਦੰਦ ਚੈੱਕ ਕਰਾ ਦਿੰਨੇ ਆਪਾਂ, ਲੈ ਓਕੇ ਆ।
ਫੇਸ ਕੁਆਲਿਟੀ ਦੇਖੋ ਜੀ, ਦੰਦ ਕਰਾ ਦੇ ਚੈੱਕ। ਸਹੀ ਗੱਲ ਆ ਬਾਈ, ਓਕੇ ਆ ਬਿਲਕੁਲ। ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਤੋਰਾ ਤਾਰਾ ਇੱਕ ਨੰਬਰ ਹੈ, ਸੋਹਣਾ ਬੋਡੀ ਬਣਤਰ ਆ ਵੱਛੀ ਦਾ ਤੇ ਚਾਰ ਹੀ ਥਣ ਹੈ।
ਫੋਰ ਸ਼ੰਗ ਭੋਰਾ ਨੀ ਗੀ।
ਬੇਅੰਤ ਕੱਲੇ ਥਣ ਨਾ ਦੇਣੀ ਬਾਈ, ਹੁਣ ਚੈੱਕ ਕਰਾ ਦੇਖ।
ਹਾਂ, ਸਹੀ ਗੱਲ ਆ, ਮੋਟੇ ਮੋਟੇ ਥਣ ਹੈ, ਕੱਲਾ ਕੱਲਾ ਥਣ, ਸੋਹਣਾ ਰੰਗ ਪ੍ਰਿੰਟ।
ਇਹ ਗੱਲ ਦਾ ਬੇਅੰਤ ਵਾਅਦਾ ਅਗਲੇ ਨਾਲ, ਜਿੰਨੀਆਂ ਚੀਜ਼ਾਂ ਆਪਾਂ ਸੱਚਾਈ ਤੇ ਦੱਸਦੇ ਆ, ਕੋਈ ਬੰਦਾ ਦੱਸ ਕੇ ਦਿਖਾ ਦੇ, ਨਹੀਂ ਦਰ ਫਿੱਟੇ ਮੂੰਹ ਕਹਦੇ ਆ ਕੈਮਰੇ ਤੇ ਕਹਿੰਦੇ ਆ।
ਹਾਂ ਬਾਈ, ਸਹੀ ਗੱਲ ਆ, ਇਹ ਤਾਂ ਹੈ ਬਾਈ,
ਪਰ ਬਈ ਬੇਅੰਤ ਲੋਕ ਇਹੋ ਜਿਹੇ ਹੋ ਗਏ ਯਾਰ ਨਾ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ ਕੈਮਰੇ ਤੇ, ਉਹਦੇ ਵੀਡੀਓ ਪਾਈ ਸੀਗੀ ਬਾਈ।
ਸਹੀ। ਹਾਂ, ਪਹਿਲਾਂ ਵੱਛੀਆਂ ਦੀ।
ਹਾਂ, ਤੇ ਆਹ ਇੱਕ ਦਾ ਹੁੰਦਾ ਬਈ, ਹੁਣ ਆਪਾਂ ਅੱਜ ਦਿਖਾਵਾਂਗੇ ਬੰਦਿਆਂ ਦੀਆਂ ਬਾਈ ਗੱਲਾਂ, ਕੋਈ ਨਾ ਹੁਣ ਅਗਲੇ ਨੂੰ ਭਾਵੇਂ ਹਨਾ ਗੁੱਸਾ ਹੀ ਲੱਗੇ,
ਹਾਂ, ਸਹੀ ਗੱਲ ਆ। ਮਾੜਾ ਕੰਮ ਆ ਉਹਨਾਂ ਭਰਾਵਾਂ ਦਾ ਜਿਹੜੇ ਭਰਾ ਵੀ ਇਸ ਤਰ੍ਹਾਂ ਪਸ਼ੂ ਫੋਨ ਤੇ ਨਾ ਖਲਿਆਰਾ ਕਰੋ। ਇਹ ਵੀਰ ਵੱਲੋਂ ਵੀ ਬੇਨਤੀ ਹੈ ਤੇ ਆਪਣੇ ਚੈਨਲ ਵੱਲੋਂ ਵੀ ਬੇਨਤੀ ਆ।
ਆ ਬੰਦੇ ਦਾ ਨੰਬਰ ਵੀ ਦਿਸੂਗਾ, ਭਾਵੇਂ ਅਗਲਾ ਮੇਰਾ ਗੁੱਸਾ ਹੀ ਮੰਨੇ।
ਹਾਂਜੀ,
ਠੀਕ ਹੈ, ਇੱਕ ਮਿੰਟ ਮੈਂ ਤੈਨੂੰ ਉਹਦਾ ਬੰਦੇ ਦਾ ਨਾਂ ਵੀ ਦਿਖਾਣਾ।
ਫੇਸ ਕੁਆਲਿਟੀ ਦੇਖੋ ਜੀ ਵੱਛੀ ਦੀ, ਬਹੁਤ ਸੋਹਣੀ ਬੋਡੀ ਬਣਤਰ ਆ।
ਆਹ ਵੇਖ ਬਾਈ, ਉਹਦਾ ਚੱਲ ਨੰਬਰ ਤਾਂ ਆਇਆ ਨਹੀਂ, ਆਹ ਕਰਾਈ ਚੈੱਕ ਬਾਈ ਕਿੰਨੀ ਸਾਈ ਆਈ ਵੀ ਆ।
ਹਾਂ, ਪੰਜ ਸੌ ਰੁਪਏ ਸਾਈ ਆਈ ਵੀ ਆ।
ਤੇ ਕੋਈ ਬੰਦਾ ਕਿਸੇ ਐਂ ਦੱਸ ਦੇ,
ਸਹੀ ਗੱਲ ਆ ਬਈ, ਸਾਈ ਪਾ ਕੇ ਪਸ਼ੂ ਨਾ ਮਿੱਤਰੋ ਖਲਿਆਰਾ ਕਰੋ। ਬਾਈ ਵੱਲੋਂ ਵੀ ਬੇਨਤੀ ਹੈ ਤੇ ਆਪਣੇ ਵੱਲੋਂ ਵੀ।
ਤੇ ਆਹ ਤਰੀਕ ਵੀ ਚੈੱਕ ਕਰਾ ਦੇ ਬੇਅੰਤ, ਪੰਦਰਾਂ ਜੁਲਾਈ, ਤੇ ਆਪਾਂ ਵੀਡੀਓ ਕਿੱਦੇ ਪਾਈ ਪੰਦਰਾਂ ਨੂੰ।
ਹਾਂ, ਸਹੀ ਗੱਲ ਆ ਬਾਈ, ਪੰਦਰਾਂ ਨੂੰ ਬਾਈ ਸੀ।
ਤੇ ਇੱਕ ਗੱਲ ਹੋਰ ਆ ਬੇਅੰਤ, ਕੋਈ ਵੀ ਬੰਦਾ ਦਰਫੀੜੇ ਮੂੰਹ ਕਹਦੇ ਪੰਜ ਸੌ ਦੇ ਕੋਈ ਪਸ਼ੂ ਭੇਜ ਕੇ ਦਿਖਾ ਦੇ, ਕੋਈ ਨਹੀਂ ਭੇਜਦਾ।
ਹੂੰ, ਨਹੀਂ, ਸਹੀ ਗੱਲ ਆ ਬਾਈ, ਖਲਿਆਰਦਾ ਮਿੱਤਰੋ ਬਾਈਆਂ ਦਾ ਹੈਗਾ, ਬਾਈਆਂ ਦਾ ਹੈਗਾ ਪੁਰਾਣਾ ਕੰਮ ਤੇ ਵਧੀਆ ਸਾਫ ਸੁਥਰਾ ਕੰਮ ਆ ਇਹਨਾਂ ਦਾ, ਤੇ ਕਿਸੇ ਸੱਚੇ ਸੁੱਚੇ ਬੰਦੇ ਨਾਲ ਨਾ ਐ ਕਰਿਆ ਕਰੋ।
ਅਗਲਾ ਕਹਿੰਦਾ ਬਈ ਦਸ ਹਜ਼ਾਰ ਬਿਆਨਾ ਪਾ ਫੇਰ ਆਉਣਗੀਆਂ।
ਭਰਾ ਵੱਲੋਂ ਬੇਨਤੀ ਆ ਵੀ ਜਿਹੜਾ ਕੋਈ ਪਸ਼ੂ ਲੈਣਾ, ਘਰੇ ਆਪਦੀ ਰਾਇ ਕਰਕੇ ਸਾਰੀ ਵੀਡੀਓ ਵੇਖ ਕੇ ਫੇਰ ਬਾਈ ਨੂੰ ਲਾਇਆ ਕਰੋ ਫੋਨ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਟੌਰ ਨਾਲ ਦੰਦ ਚੈੱਕ ਕਰਾਈਦੇ ਆ, ਵੱਛੀਆਂ ਚਾਰ ਸਵੇਰਾ ਕੋਈ ਵਧੀਆ ਚੈੱਕ ਕਰਾਈਦਾ।
ਬੇਅੰਤ ਜਿਹੜੀ ਚੀਜ਼ ਆਪਾਂ ਚੈੱਕ ਕਰਾਤੀ ਨਾ, ਅਗਲਾ ਕੱਲਾ ਆਪਾਂ ਹੁਣ ਆਹ ਵੱਛੀਆਂ ਜਿਹੜਾ ਇਹਦਾ ਰੇਟ ਕੀਤਾ ਉਹਨੇ ਦੀ ਹੁਣ ਆਹ ਵੱਛੀ ਹੈ ਜਿਹੜੀ ਇਹ ਤੇ ਹੀ ਲਾ ਲਾ, ਇਹ ਜਿਹਦੇ ਤਿਆਰ ਹੋ ਗਈ ਬਾਹਲਾ ਨਹੀਂ ਅੱਸੀ ਪਚਾਸੀ ਹਜ਼ਾਰ ਦੀ ਹੈ ਵੱਛੀ, ਤੇ ਸਾਰੀਆਂ ਵੱਛੀਆਂ ਦਾ ਮੁੱਲ ਪੂਰਾ ਕਰ ਗਈ।
ਹਾਂ, ਸਹੀ ਗੱਲ ਆ, ਸਹੀ ਸਹੀ ਗੱਲ ਆ। ਆਰਾਮ ਨਾਲ ਬਾਈ, ਆਰਾਮ ਨਾਲ।
ਤੇ ਦੂਜੀ ਵੱਛੀ ਨੇ ਬਈ ਨਹੀਂ ਸੰਭਾਈ ਕਰ ਦੇਣੀ ਆ, ਤੇ ਤਿੰਨ ਵੱਛੀਆਂ ਫ੍ਰੀ ਚ ਰਹਿੰਦੀਆਂ ਅਗਲੇ ਨੂੰ।
ਸਹੀ ਗੱਲ ਆ। ਜਿਹੜੇ ਭਰਾ ਨੇ ਮੰਨ ਕੇ ਚੱਲੋ ਬੱਚੀਆਂ ਰੱਖਣੀਆਂ, ਨਵਾਂ ਕੰਮ ਸਟਾਰਟਿੰਗ ਕਰਨਾ, ਤਾਂ ਬਹੁਤ ਵਧੀਆ ਆਪਸ਼ਨ ਆ।
ਹਾਂ
ਬਹੁਤ ਸੋਹਣੇ ਨਗ ਆ ਬਾਈ ਕੋਲੇ। ਤੇ ਜਿਹੜੀ ਲਾਸਟ ਤੇ ਬਾਈ ਵੱਛੀ, ਇਹਦੀ ਕੀ ਡਿਟੇਲ ਆ?
ਬੇਅੰਤ, ਹੁਣ ਲੋਕਾਂ ਦੀਆਂ ਆਪਾਂ ਸਿਫਤਾਂ ਕਰਦੇ ਆ, ਹੁਣ ਮੈਂ ਇੱਥੇ ਨਵਾਂ ਸ਼ਹਿਰ ਭੇਜੀਆਂ, ਤੂੰ ਐਂ ਦੇ ਲੈ ਕਿੰਨੀਆਂ ਵੀਡੀਓ ਪਾਤੀਆਂ ਅੱਜ ਤੱਕ, ਐ ਸੱਚੀ ਗੱਲ ਦੱਸੀ, ਝੂਠ ਨਾ ਮਾਰੀ ਬੇਅੰਤ, ਲਾਂਭਾ ਆਇਆ ਆਪਣਾ ਨਹੀਂ।
ਹਾਂ ਹਾਂ, ਸਹੀ ਗੱਲ, ਸਹੀ ਗੱਲ ਆ ਬਾਈ, ਬਹੁਤ ਨਹੀਂ ਆਇਆ ਬਾਈ, ਕੋਈ ਲਾਂਭਾ ਨਹੀਂ ਆਇਆ।
ਅੱਜ ਕੱਲ ਲੋਕਾਂ ਦੀਆਂ ਵੀਡੀਓ ਕਿੰਨੀਆਂ ਵਾਇਰਲ ਹੁੰਦੀਆਂ।
ਸਹੀ ਗੱਲ ਆ, ਕੋਈ ਲਾਂਭਾ ਨਹੀਂ ਆਇਆ ਭਰਾ ਦਾ, ਬਹੁਤ ਸਾਲ ਹੋ ਗਿਆ ਆਪਾਂ ਨੂੰ ਵੀਡੀਓ ਪਾਉਂਦਿਆਂ ਨੂੰ।
ਹਾਂ ਬੇਅੰਤ, ਆਪਾਂ ਤਾਂ ਅਗਲਾ ਕਹਿ ਦਿੰਦਾ, ਆਪਣੇ ਅਸੂਲ ਇਹੋ ਜਿਹੇ ਆ।
ਤੇ ਬਾਈ ਫਿਰ ਜਿਹੜੀ ਲਾਸਟ ਤੇ ਵੱਛੀ ਆ? ਹਾਂਜੀ।
ਮੈਂ ਹੁਣ ਗਾਂ ਲਿਆਇਆ ਸੀਗਾ ਬਾਈ, ਤੇਰੀ ਵੀਡੀਓ ਤੇ ਲੱਖੇ ਪਿੰਡ ਦੇ ਬੰਦੇ ਨੂੰ ਮੈਂ ਗਾਂ ਵੇਚਤੀ।
ਹੂੰ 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 ਹੂੰ
ਬੰਦੇ ਨੂੰ ਮੈਂ ਐਂ ਕਹਤਾ ਬਾਈ ਆਪਣੇ ਨਾਲ, ਮੈਂ ਕਿਹਾ ਬਾਈ ਮੈਨੂੰ ਨੀ ਅਗਲੇ ਨੇ ਦੱਸਿਆ, ਕਿਉਂਕਿ ਬਾਈ ਗਾਂ ਲਿਆਂਦੀ ਹੁੰਦੀ ਆ ਬੇਅੰਤ, ਆਪਾਂ ਤਾਂ ਵਿੱਚ ਵੜ ਕੇ ਦੇਖਿਆ ਨੀ।
ਹੂੰ ਸਹੀ ਗੱਲ ਆ, ਆਪਾਂ ਪਸ਼ੂ ਲਿਆਂਦੇ ਹੁੰਦੇ।
ਬੰਦੇ ਨੇ ਕੀ ਕੀਤਾ ਬਾਈ, ਬੈਟ ਮੈਚ ਦੇ ਟੀਕੇ ਲਾ ਕੇ ਚੀਪਾ ਬਣਾਤਾ।
ਹੂੰ
ਆਪਣੇ ਕੋਲ ਤਾਂ ਹੁਣ ਬਾਬੇ ਦੀ ਏਡੀ ਕਿਰਪਾ, ਆਉਣ ਸਾਰ ਪਸ਼ੂ ਵੇਚ ਜਾਂਦਾ, ਕਿਉਂਕਿ ਆਪਣੇ ਜੈ ਮਾਰ ਜਾਂਦੇ ਕੰਮ ਆ।
ਹੂੰ
ਤੇ ਉਹਦੇ ਕੋਲੇ ਬੰਦੇ ਕੋਲੇ ਸਾਢੇ ਤਿੰਨ ਮਹੀਨੇ ਗਾਂ ਨਹੀਂ ਸੂਈ।
ਸਹੀ ਗੱਲ ਆ। ਭਾਵੇਂ
ਤੇ ਮੈਂ ਪਤਾ ਬਈ ਉਹਨੂੰ ਕੀ ਕੀਤਾ ਬੇਅੰਤ, ਆਹ ਬਕਾਇਦਾ ਆਪਣੇ ਕੋਲੇ ਪ੍ਰੂਫ ਆ, ਕੋਈ ਬੰਦਾ ਐ ਪੈਸੇ ਮੋੜ ਕੇ ਦਿਖਾਵੇ।
ਹੂੰ ਹੂੰ ਸਹੀ ਗੱਲ ਆ ਬਈ।
ਆਪਾਂ ਐ ਨੀ ਬਈ ਕੱਲਾ ਉਹੀ ਬਈ ਗੱਲਾਂ 'ਚ ਇੱਥੇ ਦਿਖਾਤਾ।
ਹੂੰ, ਸਹੀ ਗੱਲ ਆ ਮਿੱਤਰੋ, ਬਹੁਤ ਸੋਹਣੇ ਨਗ ਆ ਬਾਈ ਕੋਲੇ।
ਤੇ ਆਹ ਵੇਖ ਬਈ, ਉਹਨੂੰ ਮੈਂ ਕਿਹਾ ਤੂੰ ਹਿਸਾਬ ਲਾ ਲਾ, ਸੌ ਰੁਪਏ ਦੇ ਹਿਸਾਬ ਨਾਲ ਸੱਤ ਹਜ਼ਾਰ ਰੁਪਏ ਅੱਜ ਪਾਇਆ ਉਹਨੂੰ ਮੈਂ।
ਹੂੰ
ਮੈਂ ਕਿਹਾ ਯਾਰ ਬਈ ਆਪਣੀ ਬੇਇੱਜ਼ਤੀ ਆ ਬਈ ਯਾਰ, ਆਪਾਂ ਨੈਟ ਤੇ ਯੂਟਿਊਬ ਤੇ ਬਹਿੜਾ ਵੇਚਣੇ ਆ।
ਹੂੰ ਸਹੀ ਗੱਲ, ਸਹੀ ਸਹੀ ਗੱਲ ਆ ਬਾਈ। ਜਿਹੜੇ ਜਿਹੜੇ ਬੰਦੇ ਨੇ ਸਾਫ ਸੁਥਰਾ ਕੰਮ ਕਰਨਾ ਮਿੱਤਰੋ, ਆਪਦੇ ਕੰਮ ਦੀ ਫਿਕਰ ਹੁੰਦੀ ਹੈ ਵੀ ਆਪਣਾ ਕੰਮ ਘਟੇ ਨਾ।
ਹਾਂ, ਬੇਅੰਤ ਕਰਾ ਇਹਦੇ ਵੀ ਥਣ ਚੈੱਕ ਬਾਈ, ਵੇਖੀ।
ਤੇ ਉਹ ਭਰਾ ਦੇਖੋ ਜੀ, ਪਹਿਲਾਂ ਥਣ ਕਰੋ ਚੈੱਕ, ਚਾਰ ਹੀ ਥਣ ਤੇ ਪੂਰੇ ਮੋਟੇ ਮੋਟੇ ਥਣ।
ਹਾਂ,
ਲਵਪ੍ਰੀਤ, ਇਹਦੀ ਕਿੰਨੀ ਉਮਰ ਆ ਬਈ?
ਆਏ ਇਹਦੀ ਵੀ ਬੇਅੰਤ ਸੇਮ ਉਮਰ ਦੀਆਂ ਵੱਛੀਆਂ ਇਹ ਦੋਨੇ।
ਠੀਕ ਆ ਵੀ ਅੱਠ ਅੱਠ ਮਹੀਨੇ, ਸੱਤ ਅੱਠ ਮਹੀਨਿਆਂ ਦੇ ਵਿੱਚ ਵਿੱਚ ਆ।
ਹਾਂ, ਬਾਕੀ ਬੇਅੰਤ ਆਪਣੇ ਪਸ਼ੂ ਦਾ B C S check ਕਰੀ, ਆਹ ਵੱਛੀ ਦਾ ਉਹਦਾ ਵੇਖ ਐ ਬਰੀਕ ਪਿੰਡੇ ਦੀਆਂ।
ਹਾਂ, ਬਹੁਤ ਸੋਹਣੇ ਲੈਗ ਸਕੋਰ ਆ। ਵੱਛੀ, ਆ ਵੱਛੀ ਜਿਹੜੀ ਦਿਖਾਈ ਮਿੱਤਰੋ, ਬਹੁਤ ਟੌਪ ਦੀ ਵੱਛੀ ਆ।
ਹਾਂ
ਖੜਨੀ ਖੁੜਨੀ ਵੱਛੀ ਦੀ ਕਰੋ ਚੈੱਕ, ਸੋਹਣਾ ਰੰਗ ਰੂਪ ਆ ਤੇ ਇਹਦੇ ਵੀ ਥਣ ਥਣ ਸੋਹਣੇ। ਲਾਸਟ ਤੇ ਜਿਹੜੀ ਵੱਛੀ ਦਿਖਾਉਂਦੇ ਆਪਾਂ ਤੁਹਾਨੂੰ, ਕਿਹੜੇ ਸੀਮਨ ਦੀ ਲਾ ਇਹ ਲਵਪ੍ਰੀਤ?
ਹਾਂ, ਦੰਦ ਵੀ ਚੈੱਕ ਕਰਾ ਦਈਏ ਬਾਈ। ਇਹ ਬੇਅੰਤ ਹੈਗੀ ਹੈ ਡੈਨਮਾਰਕ ਚਾਲੀ ਇੱਕ ਤੇਤੀ ਦੀ ਬਾਈ।
ਚਾਲੀ ਇੱਕ ਤੇਤੀ ਦੀ। ਲਓ ਵੀ ਮਿੱਤਰੋ, ਦੰਦ ਕਰੋ ਚੈੱਕ, ਖੀਰੀ ਆ, ਬਿਲਕੁਲ ਸਹੀ ਗੱਲ।
ਇਹ ਲੈ
ਲੈ ਚੱਲ, ਬੱਚਾ ਹੀ ਆ ਹਜੇ ਤਾਂ, ਕੱਚੇ ਦੰਦ ਆ। ਬਹੁਤ ਸੋਹਣਾ ਬੋਡੀ ਬਣਤਰ ਆ, ਸੋਹਣਾ ਰੰਗ ਰੂਪ ਆ, ਚਾਰ ਹੀ ਥਣ ਆ, ਫੋਰ ਸ਼ੰਗ ਭੋਰਾ ਨੀ ਗੀ ਤੇ ਬਹੁਤ ਸੋਹਣੇ ਚੰਗੇ ਢਾਂਚੇ ਦੀ ਆ।
ਆਇਆ ਪੁੱਤ। ਇਹ ਇਹ ਨਾ ਬੇਅੰਤ ਖੁੱਲੀਆਂ ਫਿਰਦੀਆਂ।
ਦੇਖੋ ਜੀ, ਵੇਲ ਵੂਲ ਕਰੋ ਚੈੱਕ ਆ, ਬਹੁਤ ਸੋਹਣੀ ਵੇਲ ਆ।
ਇੱਕ ਅਗਲਾ ਹੁੰਦਾ ਆਪਣਾ ਐ ਨੀ ਬਈ ਉਹੀ ਕਹਤਾ ਆ ਧੌਣ ਤੇ ਨਿਸ਼ਾਨ ਚੈੱਕ ਕਰਾ ਦੇ, ਜਿਹੜੀ ਫਾਰਮ ਦੀ ਹੋਊ ਫਾਰਮ ਦੀ ਹੋਊ।
ਹਾਂ, ਸਹੀ ਗੱਲ ਆ, ਕਿਸੇ ਪਸ਼ੂ ਦੇ ਕੋਈ ਨਿਸ਼ਾਨ ਨਹੀਂਗਾ।
ਹਾਂ,
ਬਾਈ ਕਹਿੰਦਾ ਵੀ ਖੁੱਲੀਆਂ ਫਿਰਦੀਆਂ ਆਈਆਂ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ, ਗੋਲ ਬੋਦੀ ਵਾਲੀ ਵੱਛੀ ਆ, ਤੋਰਾ ਤਾਰਾ ਇੱਕ ਨੰਬਰ, ਬਹੁਤ ਸੋਹਣੇ ਨਗ ਆ ਬਾਈ ਕੋਲੇ। ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਆਪਾਂ ਛੇ ਦਿਖਾਈਆਂ, ਪੰਜ ਦਿਖਾਈਆਂ ਵੱਛੀਆਂ ਤੇ ਦੋ ਹੈਗੀਆਂ ਬਾਈ ਕੋਲੇ ਗਾਵਾਂ। ਤੇ ਪੁੱਛਦੇ ਆ ਬਾਈ ਤੋਂ ਡਿਮਾਂਡ ਇਹਨਾਂ ਦੀ, ਪੰਜਾਂ ਨਗਾਂ ਦੀ ਕੀ ਡਿਮਾਂਡ ਆ। ਲਵਪ੍ਰੀਤ ਤਾਂ ਦੱਸ ਫਿਰ ਬਾਈ।
ਪੰਜਾਂ ਦੀ ਡਿਮਾਂਡ ਹੈਗੀ ਆ ਬਾਈ ਪਚੱਤਰ ਹਜ਼ਾਰ ਰੁਪਿਆ।
ਪੰਜਾਂ ਵੱਛੀਆਂ ਦਾ ਡਿਮਾਂਡ ਪਚੱਤਰ ਹਜ਼ਾਰ ਰੁਪਈਆ ਤੇ ਵਿੱਚੋਂ ਮਾਨਤਾਨ ਹੋ ਜੂ।
ਹਾਂ ਹਾਂ, ਮਾਨ ਤਾਨ ਬਈ ਮੌਕੇ ਤੇ ਕਰਾਂਗੇ ਥੋੜਾ ਬਹੁਤਾ। ਜੇ ਕੋਈ ਦੂਰ ਦਾ ਬੰਦਾ ਲੈਂਦਾ ਉਹਨੂੰ ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ।
ਠੀਕ ਹੈ, ਠੀਕ ਹੈ। ਜੇ ਕੋਈ ਪੰਜਾਂ ਇਕੱਠੀਆਂ ਲੈਂਦਾ?
ਜੇ ਹਾਂ, ਜੇ ਕੋਈ ਕੋਈ ਜੇ ਕੋਈ ਦੋ ਲੈਂਦਾ ਹਨਾ ਤੇ ਉਹਨੂੰ ਹੈਗਾ ਬਈ ਆਹ ਦੋ ਸੌ ਕਿਲੋਮੀਟਰ ਕਿਰਾਇਆ ਫ੍ਰੀ, ਜੇ ਕੋਈ ਤਿੰਨ ਲੈਂਦਾ ਢਾਈ ਸੌ, ਜੇ ਕੋਈ ਇੱਕ ਲੈਂਦਾ ਇੱਕ ਤੇ ਕੋਈ ਕਿਰਾਇਆ ਫ੍ਰੀ ਨਹੀਂ ਬਾਈ।
ਠੀਕ ਹੈ, ਤੇ ਹਾਂ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਵੀ ਮਿੱਤਰੋ, ਬਾਈ ਨੇ ਸਾਰੀ ਡਿਟੇਲ ਦੱਸਤੀ ਤੇ ਬਾਈ ਨੇ ਸਾਰੀ ਡਿਟੇਲ ਦੱਸਤੀ ਆ।
ਹੈਲੋ।
ਤੇ ਛੇ ਪੰਜ ਵੱਛੀਆਂ ਬਾਈ ਕੋਲੇ, ਪੰਜ ਵੱਛੀਆਂ ਦੀ ਬਾਈ ਨੇ ਪਚੱਤਰ ਹਜ਼ਾਰ ਰੁਪਏ ਡਿਮਾਂਡ ਕਰੀ ਆ। ਬਾਕੀ ਵਿੱਚੋਂ ਮਾਨਤਾਨ ਘਰੇ ਗਏ ਦਾ ਬਾਈ ਕਹਿੰਦਾ ਜ਼ਰੂਰ ਕਰਾਂਗੇ। ਅੱਜ ਦੀ ਵੀਡੀਓ ਵਿੱਚ ਇਹੀ ਨਗ ਸੀਗੇ, ਬਾਕੀ ਮਿਲਦੇ ਅੱਗੇ ਨਵੀਂ ਵੀਡੀਓ 'ਚ। ਪਹਿਲੇ ਨੰਬਰ ਤੇ ਆਪਾਂ ਦਿਖਾਈ ਹੈਗੀ ਵਹਿੜ ਸੂਈ ਵੀ, ਜਿਹਦੇ ਮਗਰ ਹੈਗੀ ਟੌਪ ਦੀ ਵੱਛੀ, ਬਹੁਤ ਚੰਗੇ ਸੀਮਨ ਦੀ ਆ। ਤੇ ਇੱਕ ਹੈਗੀ ਬਾਈਆਂ ਕੋਲੇ ਗੱਭਣ ਗਾਂ। ਬਾਈਆਂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜਾ ਵੀ ਕੋਈ ਤੁਹਾਡੇ ਪਸ਼ੂ ਫਿੱਟ ਹੋਵੇ, ਆਪਦੀ ਦੇਖ ਨਿਰਖ ਪਰਖ ਕਰਕੇ ਤੇ ਆਪਦੀ ਤਸੱਲੀ ਕਰਕੇ ਪਸ਼ੂ ਖਰੀਦੋ ਮਿੱਤਰੋ। ਤੇ ਸਾਡਾ ਕੰਮ ਵੀਡੀਓ ਬਣਾਉਣ ਦਾ। ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।